ਕਹਿਣ ਡਏ ਹੋ ਨਾ ਤੁਸੀਂ ਸਿੱਖਿਆ ਦੇ ਮੰਨਣ ਡਏ ਜੇ ਨਾ ਤੁਸੀਂ ਪਾਣੀ ਤੇ ਨਹਿਰਾਂ ਤੇ ਬਿਜਲੀ ਤੇ ਫਿਰ ਮੇਰੇ ਨੂੰ ਮੈਂ ਇਹ ਗੱਲ ਕਹਿਣਾ ਪ੍ਰਧਾਨ ਜੀ, ਮੈਂ ਇਹ ਗੱਲ ਕਹਿਣਾ ਕਿ ਵੀ ਤੁਸੀਂ ਗਰਾਊਂਡ ਤੇ ਜਾਂਦੇ ਨਹੀਂ।
ਗਰਾਊਂਡ ਤੇ ਨਹੀਂ ਨਾ ਕੋਈ MLA ਸਾਹਿਬ। ਗਰਾਊਂਡ ਤੇ ਨਹੀਂ ਨਾ ਹੈਗਾ ਤੁਸੀਂ ਹੁਣ ਹੁਣ ਅਸੀਂ ਇਹਦੇ ਗਰਾਊਂਡ ਤੇ ਆ ਅਸੀਂ ਦੇ ਗਰਾਊਂਡ ਤੇ ਸਾਡੇ ਮੇਰੇ ਹੋਣੇ ਚੱਲ ਚਲੋ ਮੇਰੇ ਹੋਣੇ ਚੱਲ ਚਲੋ ਹੁਣ ਮੈਂ ਫਿਰ ਮੇਰੇ ਇੱਕ ਵੀ ਖਾਲ ਪੱਕਾ ਇੱਕ ਮਿੰਟ।
ਆਓ ਮੈਂ ਨਾਲ ਤੁਹਾਡਾ ਮੇਰੇ ਨਾਲ ਆਓ ਬਹੁਤ ਮੈਂ ਬਾਕੀ
ਸਾਡੇ ਇੱਕ ਵੀ ਖਾਲ ਪੱਕਾ ਫਾਇਦਾ ਸੂਆ ਪੱਕਾ ਫਾਇਦਾ ਫੇਰ ਨੂੰ ਸਾਡੇ ਪਿੰਡ ਜਾਓ, ਸਾਡੇ ਪਿੰਡ ਚਲੋ ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ ਚਲੋ ਮੈਂ ਵਿਖਾ ਤੁਹਾਨੂੰ ਚਲੋ ਆ ਜਾ ਹੁਣੇ ਚੱਲ ਸਾਡੇ ਪਿੰਡ ਚਲੋ ਪਿੰਡ ਆ ਜਾਓ ਚਲੋ ਮੈਂ ਗਲੀ ਆਪਣੀ ਬਣਾ ਲਈ ਇੱਕ ਵੀ ਖਾਲ ਪੱਕਾ ਵਿਖਾ ਮੈਨੂੰ ਚਲੋ ਸਾਡੇ ਪਿੰਡ ਦਾ ਮੈਂ ਕਿਹਾ ਸਾਡੇ ਚਲੋ ਚਲ ਚਲੋ ਤੇਰੇ ਨਾਲ ਤੁਹਾਨੂੰ ਮੈਨੂੰ ਮੈਂ ਮੈਂ ਕਿਹਾ ਸਾਡਾ ਖਾਲ ਪੱਕਾ ਵਿਖਾ ਮੈਨੂੰ
ਮੈਂ ਤੁਹਾਨੂੰ ਖੋਲਾਂ ਮੇਰੇ ਨਾਲ ਚਲੋ ਆਓ ਮੇਰੇ ਨਾਲ ਚੱਲੋ। ਯਾਰ ਤੁਹਾਡੇ ਪਿੰਡ ਦੀ ਗੱਲ ਕਰਨਾ ਮੈਂ ਖੋਲਾਂ ਉਹ ਗੱਡੀ 'ਚ ਬਹੁਤ ਸਹੀ। ਆਓ ਮੈਂ ਤੁਹਾਨੂੰ ਉਹ ਯਾਰ ਕੋਈ ਨਾ ਕੋਈ ਨਾ, ਰੱਬ ਨੂੰ ਜਾਣ ਦੇਣੀ ਕੋਈ ਨਾ ਕੋਈ ਸੱਚ ਤੇ ਬੋਲੋ ਕੋਈ ਨਾ ਕੋਈ ਸੱਚ ਤੇ ਬੋਲੋ ਯਾਰ। ਮੇਰੀ ਗੱਲ ਸੁਣ, ਮੇਰੀ ਗੱਲ ਚੱਲਦੀ ਆ ਭਰਾ ਨਹੀਂ ਬੇਗਾ ਅੰਮ੍ਰਿਤਧਾਰੀ ਸਿੰਘ ਆ ਭਰਾ ਤੂੰ।
ਹਾਂਜੀ।
ਤੂੰ ਇਹ ਸੌ ਖਾਲਾ ਕੇ ਆਮ ਆਦਮੀ ਪਾਰਟੀ ਨੇ ਕੰਮ ਹੀ ਨਹੀਂ ਕੀਤਾ ਖਾਲਾਂ ਤੇ ਨਹਿਰਾਂ ਤੇ ਸੂਆਂ ਤੇ ਉਹ ਜਾ ਯਾਰ ਫਿਰ ਝੂਠ
ਨਹੀਂ ਮੈਂ ਸੌ ਖਾਵਾਂ ਯਾਰ ਅਬੇ ਮੇਰਾ ਕੰਮ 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 ਕੰਮ
ਹਾਂ ਸੜਕ ਦਿਖਾਓ।
ਸੜਕ ਨਹੀਂ ਬਣਾਈ ਆ ਸੜਕ ਬਣ ਗਈ ਆ ਆ ਲਈ ਆ ਆ ਖਾ ਗਿਆ ਠੇਕੇਦਾਰ ਖਾ ਗਿਆ
ਮੇਰੀ ਗੱਲ ਤੇ ਤੁਸੀਂ ਕੱਲ ਤਾਂ
ਸੜਕ ਕਿਹੜੀ ਬਣੀ ਆ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ
ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ।
ਬੇੜਾ ਗਰਕਾ, ਬੇੜਾ ਗਰਕਾ।
ਸਰਕਾਰਾਂ ਕਰਦੀਆਂ ਕੀ?
ਤੇਰਾ ਬੇੜੀ ਚਾਰ ਸੌ
ਸਾਰੇ ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਜਵਾਬ ਨਾ ਦੇਣ ਵਾਲੇ MLA ਦਾ ਬੇੜਾ ਹੀ ਗਰਕਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਭਗਾਉਣੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ।
ਬਹੁਤ ਵਧੀਆ ਜੀ।
ਟਰਾਲੀ ਚੋਰ ਸਰਕਾਰ ਮੁਰਦਾਬਾਦ।
ਕਹਿਣ ਡਏ ਹੋ ਨਾ ਤੁਸੀਂ ਸਿੱਖਿਆ ਦੇ ਮੰਨਣ ਡਏ ਜੇ ਨਾ ਤੁਸੀਂ ਪਾਣੀ ਤੇ ਨਹਿਰਾਂ ਤੇ ਬਿਜਲੀ ਤੇ ਫਿਰ ਮੇਰੇ ਨੂੰ ਮੈਂ ਇਹ ਗੱਲ ਕਹਿਣਾ ਪ੍ਰਧਾਨ ਜੀ, ਮੈਂ ਇਹ ਗੱਲ ਕਹਿਣਾ ਕਿ ਵੀ ਤੁਸੀਂ ਗਰਾਊਂਡ ਤੇ ਜਾਂਦੇ ਨਹੀਂ।
ਗਰਾਊਂਡ ਤੇ ਨਹੀਂ ਨਾ ਕੋਈ MLA ਸਾਹਿਬ। ਗਰਾਊਂਡ ਤੇ ਨਹੀਂ ਨਾ ਹੈਗਾ ਤੁਸੀਂ ਹੁਣ ਹੁਣ ਅਸੀਂ ਇਹਦੇ ਗਰਾਊਂਡ ਤੇ ਆ ਅਸੀਂ ਦੇ ਗਰਾਊਂਡ ਤੇ ਸਾਡੇ ਮੇਰੇ ਹੋਣੇ ਚੱਲ ਚਲੋ ਮੇਰੇ ਹੋਣੇ ਚੱਲ ਚਲੋ ਹੁਣ ਮੈਂ ਫਿਰ ਮੇਰੇ ਇੱਕ ਵੀ ਖਾਲ ਪੱਕਾ ਇੱਕ ਮਿੰਟ।
ਆਓ ਮੈਂ ਨਾਲ ਤੁਹਾਡਾ ਮੇਰੇ ਨਾਲ ਆਓ ਬਹੁਤ ਮੈਂ ਬਾਕੀ
ਸਾਡੇ ਇੱਕ ਵੀ ਖਾਲ ਪੱਕਾ ਫਾਇਦਾ ਸੂਆ ਪੱਕਾ ਫਾਇਦਾ ਫੇਰ ਨੂੰ ਸਾਡੇ ਪਿੰਡ ਜਾਓ, ਸਾਡੇ ਪਿੰਡ ਚਲੋ ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ ਚਲੋ ਮੈਂ ਵਿਖਾ ਤੁਹਾਨੂੰ ਚਲੋ ਆ ਜਾ ਹੁਣੇ ਚੱਲ ਸਾਡੇ ਪਿੰਡ ਚਲੋ ਪਿੰਡ ਆ ਜਾਓ ਚਲੋ ਮੈਂ ਗਲੀ ਆਪਣੀ ਬਣਾ ਲਈ ਇੱਕ ਵੀ ਖਾਲ ਪੱਕਾ ਵਿਖਾ ਮੈਨੂੰ ਚਲੋ ਸਾਡੇ ਪਿੰਡ ਦਾ ਮੈਂ ਕਿਹਾ ਸਾਡੇ ਚਲੋ ਚਲ ਚਲੋ ਤੇਰੇ ਨਾਲ ਤੁਹਾਨੂੰ ਮੈਨੂੰ ਮੈਂ ਮੈਂ ਕਿਹਾ ਸਾਡਾ ਖਾਲ ਪੱਕਾ ਵਿਖਾ ਮੈਨੂੰ
ਮੈਂ ਤੁਹਾਨੂੰ ਖੋਲਾਂ ਮੇਰੇ ਨਾਲ ਚਲੋ ਆਓ ਮੇਰੇ ਨਾਲ ਚੱਲੋ। ਯਾਰ ਤੁਹਾਡੇ ਪਿੰਡ ਦੀ ਗੱਲ ਕਰਨਾ ਮੈਂ ਖੋਲਾਂ ਉਹ ਗੱਡੀ 'ਚ ਬਹੁਤ ਸਹੀ। ਆਓ ਮੈਂ ਤੁਹਾਨੂੰ ਉਹ ਯਾਰ ਕੋਈ ਨਾ ਕੋਈ ਨਾ, ਰੱਬ ਨੂੰ ਜਾਣ ਦੇਣੀ ਕੋਈ ਨਾ ਕੋਈ ਸੱਚ ਤੇ ਬੋਲੋ ਕੋਈ ਨਾ ਕੋਈ ਸੱਚ ਤੇ ਬੋਲੋ ਯਾਰ। ਮੇਰੀ ਗੱਲ ਮੇਰੀ ਗੱਲ ਚੱਲਦੀ ਆਪਣਾ ਨਹੀਂ ਬੇਗਾ ਅੰਮ੍ਰਿਤਧਾਰੀ ਸਿੰਘ ਆ ਭਰਾ ਤੂੰ।
ਹਾਂਜੀ।
ਤੂੰ ਇਹ ਸਹੁੰ ਖਾ ਲਾ ਕੇ ਆਮ ਆਦਮੀ ਪਾਰਟੀ ਨੇ ਕੰਮ ਹੀ ਨਹੀਂ ਕੀਤਾ ਖਾਲਾਂ ਤੇ ਨਹਿਰਾਂ ਤੇ ਸੂਆਂ ਤੇ।
ਨਹੀਂ ਮੈਂ ਸੌ ਖਾਵਾਂ ਯਾਰ ਤੂੰ ਮੇਰਾ ਕੰਮ ਪੱਕਾ ਮੈਨੂੰ ਕੰਮ ਕਰ ਮੈਨੂੰ ਕੰਮ ਕਰ
ਉਹ ਜਾ ਯਾਰ ਫਿਰ ਝੂਠ ਹਾਂ ਹਾਂ ਸੜਕ ਦਿਖਾਓ।
ਆਹ ਸੜਕ ਨਹੀਂ ਬਣਾਈ ਆਹ ਸੜਕ ਨਹੀਂ ਆਹ ਸੜਕ ਨਹੀਂ ਬਣਾਈ ਆਹ ਸੜਕ ਬਣ ਗਈ ਆ ਖਾ ਲਿਆ ਆਹ ਖਾ ਗਿਆ ਠੇਕੇਦਾਰ ਖਾ ਗਿਆ।
ਤੇਰੀ ਗੱਲ ਤੇ ਤੁਸੀਂ ਗੱਲ ਤਾਂ
ਸੜਕ ਕਿਹੜੀ ਬਣੀ ਆ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਕਿਸਾਨ ਜਥੇਬੰਦੀਆਂ ਦਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ।
ਬੇੜਾ ਗਰਕਾ ਬੇੜਾ ਗਰਕਾ।
ਸਰਕਾਰਾਂ ਕਰਦੀਆਂ ਕੀ? ਮੇਰੇ ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਮਾਲ ਨਾ ਦੇਣ ਵਾਲੇ MLA ਦਾ ਬੇੜਾ ਹੀ ਗਰਕਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਮੇਰੇ ਭਰਾਵਾਂ ਸਰਕਾਰਾਂ ਦਾ ਬੇੜਾ ਹੀ ਗਰਕਾ ਜਵਾਬ ਦੇਣ ਵਾਲੇ MLA ਦਾ ਬੇੜਾ ਹੀ ਗਰਕਾ ਮੇਰੇ ਭਰਾਵਾਂ ਸਰਕਾਰਾਂ ਦਾ ਬੇੜਾ ਹੀ ਗਰਕਾ। ਬਹੁਤ ਵਧੀਆ ਜੀ। ਸਾਰੇ ਨਹੀਂ ਕਰਨੀ ਕਿਸੇ ਨੇ ਠੀਕ ਹੈ ਜੇ ਸਿੱਧੇ ਮਗਰ ਮਗਰ ਟਰਾਲੀ ਚੋਰ ਸਰਕਾਰ ਮੁਰਦਾਬਾਦ।
ਗੱਡੀ ਗੱਡੀ ਇੱਥੇ ਬਹੁ, ਇੱਥੇ ਬਹੁ। ਨਹੀਂ, ਉਹ ਗੱਡੀ ਆਪਣੇ
ਕਹਿਣ ਡਏ ਹੋ ਨਾ ਤੁਸੀਂ ਸਿੱਖਿਆ ਦੇ ਮੰਨਣ ਡਏ ਜੇ, ਨਾ ਤੁਸੀਂ ਪਾਣੀ ਤੇ ਨਹਿਰਾਂ ਤੇ ਬਿਜਲੀ ਤੇ ਫਿਰ ਮੇਰੇ ਨੂੰ ਮੈਂ ਇਹ ਗੱਲ ਕਹਿਣਾ ਪ੍ਰਧਾਨ ਜੀ, ਮੈਂ ਇਹ ਗੱਲ ਕਹਿਣਾ ਕਿ ਮੈਂ ਤੁਸੀਂ ਗਰਾਊਂਡ ਤੇ ਜਾਂਦੇ ਨਹੀਂ।
ਗਰਾਊਂਡ ਤੇ ਨਹੀਂ ਨਾ ਕੋਈ MLA ਸਾਹਿਬ। ਗਰਾਊਂਡ ਤੇ ਨਹੀਂ ਨਾ ਹੈਗਾ ਤੁਸੀਂ ਹੁਣ ਹੁਣ
ਅਸੀਂ ਨਹੀਂ ਗਰਾਊਂਡ ਤੇ ਆ ਅਸੀਂ ਨਹੀਂ ਗਰਾਊਂਡ ਤੇ ਸਾਡੇ ਮੇਰੇ ਹੁਣੇ ਚੱਲ ਚਲੋ ਮੇਰੇ ਹੁਣੇ ਚੱਲ ਚਲੋ ਹੁਣ ਚਲੋ ਮੈਂ ਫਿਰ ਮੇਰੇ ਇੱਕ ਵੀ ਖਾਲ ਪੱਕਾ ਇੱਕ ਮਿੰਟ ਸਾਡੇ ਇੱਕ ਵੀ ਖਾਲ ਪੱਕਾ ਹੋਇਆ ਸੂਆ ਪੱਕਾ ਹੋਇਆ ਮੈਨੂੰ ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ ਚਲੋ ਮੈਂ ਵਿਖਾ ਤੁਹਾਨੂੰ ਚਲੋ ਆ ਜਾ ਹੁਣੇ ਚੱਲ ਸਾਡੇ ਪਿੰਡ ਚਲੋ, ਮੈਨੂੰ ਆ ਜਾ ਚਲੋ ਮੈਂ ਗਲੀ ਆਪਣੇ ਬਣਾ ਇੱਕ ਵੀ ਖਾਲ ਪੱਕਾ ਵਿਖਾ ਮੈਨੂੰ ਚਲੋ ਸਾਡੇ ਪਿੰਡ ਦਾ ਮੈਂ ਕਿਹਾ ਸਾਡੇ ਚਲੋ ਚੱਲ ਚਲੋ ਤੇਰੇ ਨਾਲ ਗੱਲ ਕਰੀ ਮੈਨੂੰ ਮੈਂ ਮੈਂ ਕਿਹਾ ਸਾਡਾ ਖਾਲ ਪੱਕਾ ਵਿਖਾ ਦਾ ਮੈਨੂੰ
ਆਓ ਮੈਂ ਨਾਲ ਤੁਹਾਡਾ ਮੇਰੇ ਨਾਲ ਆਓ ਬਾਉ ਮੈਂ ਮੈਂ ਬਾਪੀ ਮੈਂ ਤੁਹਾਨੂੰ ਵਿਖਾਉਣਾ ਮੇਰੇ ਨਾਲ ਆਓ ਮੇਰੇ ਨਾਲ ਚੱਲੋ। ਯਾਰ ਤੁਹਾਡੇ ਪਿੰਡ ਦੀ ਗੱਲ ਕਰਨਾ ਮੈਂ ਵਿਖਾਉਣਾ ਤੁਹਾਨੂੰ ਆਓ ਚਲੋ ਆਓ ਉਹ ਗੱਡੀ 'ਚ ਬਹੁਤ ਸਹੀ। ਆਓ ਮੈਂ ਤੁਹਾਨੂੰ ਵਿਖਾ ਓ ਯਾਰ ਕੋਈ ਨਾ ਕੋਈ ਨਾ, ਰੱਬ ਨੂੰ ਜਾਣ ਦੇਣੀ ਕੋਈ ਨਾ ਕੋਈ ਸੱਚ ਤੇ ਬੋਲੋ ਕੋਈ ਨਾ ਕੋਈ ਸੱਚ ਤੇ ਬੋਲੋ ਯਾਰ। ਮੇਰੀ ਗੱਲ ਸੁਣ, ਮੇਰੀ ਗੱਲ ਚੱਲਦੀ ਆਪਣਾ ਨਹੀਂ ਬੇਗਾ ਅੰਮ੍ਰਿਤਧਾਰੀ ਸਿੰਘ ਆ ਭਰਾ ਤੂੰ।
ਹਾਂਜੀ।
ਤੂੰ ਇਹ ਸਹੁੰ ਖਾ ਲਾ ਕੇ ਆਮ ਆਦਮੀ ਪਾਰਟੀ ਨੇ ਕੰਮ ਹੀ ਨਹੀਂ ਕੀਤਾ ਖਾਲਾਂ ਤੇ ਨਹਿਰਾਂ ਤੇ ਸੂਆਂ ਤੇ।
ਨਹੀਂ ਮੈਂ ਸੌ ਖਾਵਾਂ ਯਾਰ ਤੂੰ ਮੇਰਾ ਕੰਮ ਪੱਕਾ ਮੈਨੂੰ ਕੰਮ ਕਰ ਮੈਨੂੰ ਕੰਮ ਕਰ
ਉਹ ਜਾ ਯਾਰ ਫਿਰ ਝੂਠ
ਆਹ ਸੜਕ ਨਹੀਂ ਬਣਾਈ ਆਹ ਸੜਕ ਨਹੀਂ ਆਹ ਸੜਕ ਨਹੀਂ ਬਣਾਈ, ਆਹ ਸੜਕ ਬਣ ਗਈ ਆ ਖਾ ਲਿਆ ਆਹ ਖਾ ਗਿਆ ਠੇਕੇਦਾਰ ਖਾ ਗਿਆ।
ਹਾਂ ਸੜਕ ਦਿਖਾਓ। ਤੇਰੀ ਗੱਲ ਤੇ ਤੁਸੀਂ ਗੱਲ ਤਾਂ
ਸੜਕ ਕਿਹੜੀ ਬਣੀ ਆ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਮਿਲੇਗਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ ਸਰਕਾਰਾਂ ਕਰਦੀਆਂ ਕੀ ਮੇਰੇ ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।